ਫੇਰ ਨਾ ਕਹੀਂ ਕੁਛ।
ਇੰਨਾ ਇੰਨਾ ਉਹ ਨਹੀਂ ਹੈਗਾ। ਪਿੱਛੇ ਕਰ, ਪਿੱਛੇ ਪਿੱਛੇ ਲੈ ਜਾ।
ਭਾਈ ਤੁਸੀਂ ਇਹਨੂੰ ਅੰਦਰ ਅੰਦਰ ਅੰਦਰ।
ਪਹਿਲਾ, ਦੂਆ, ਤੀਆ, ਚੌਥਾ।
ਸਾਈਡ ਜਾਣੀ ਯਾਰ, ਬਾਈ ਵਾਲੀ ਸਾਈਡ ਜਾਣੀ ਆ।
ਕਿੱਧਰ ਜਾਣਾ ਹੈ?
ਓਕੇ।
ਅਰੇ ਨੱਕ ਦੇ ਢੀਲੇ ਕਰਦਾ ਕੋਲ ਚੱਲ ਕੋਈ ਨਾ, ਤੇ ਤੁਸੀਂ ਖੜਾਉਣਾ ਯਾਰ ਆਪਾਂ ਨੇ ਖੜਾਉਣਾ ਏ।
ਨਹੀਂ ਬਾਈ, ਆਹ ਤਾਂ ਹੋਰ ਲੱਗਣੇ ਆ, ਨਹੀਂ ਲੱਗਣੇ। ਇਹਦਾ ਖੜਾਉਣਾ ਸੀ ਯਾਰ।
ਦੇਖੀ ਉਧਰ ਪੇਂਟ ਤੇ।
ਚੱਲ ਇੱਕ ਇੱਧਰ ਦੇਖ ਲਓ ਬਸ ਥੋੜੇ
ਇੱਧਰ ਹੈਗੀ ਆ। ਉਧਰ ਲਾਉਣੇ।
ਉਹ ਤੁਹਾਡਾ ਭਲਾ ਹੋ ਜੇ।
ਮੂੰਹ ਆ ਗਿਆ।
ਸਾਈਡ ਆ ਗਈ, ਦਨਾਲੀ ਆ ਗਈ। ਆ ਸ਼ੋਅ ਕਿਹੜੀ ਹੈ?
amana ਸ਼ੋ ਆਏ।
ਆਪਣਾ ਜੋ ਹੈ। ਲਓ ਜੀ ਬਾਈ, ਕਰਾਤਾ HMT ਤਿਆਰ,
ਉੜਦਾ ਯਾਰ, ਉੜਦਾ ਯਾਰ।
ਪੇਂਟ ਹੋ ਰਿਹਾ ਬਾਈ 3511।
ਮੇਰੀ ਵੀ ਤਾਂ ਸੁਣ ਲਾ। ਮਾਰੀ ਮਾਰ ਭਾਈ, ਜੇ ਸੁੱਕ ਗਈ ਤਾਂ ਅਸੀਂ ਫਿਰ ਮਾਰ ਦਾਂਗੇ। ਫੈਂਟੇ ਤੇਰੇ ਪਰ ਰੰਗ ਮਰਵਾਉਣਾ, ਤੇਰੇ ਨਾਲ ਦਾ ਹੀ ਆਏ।
ਕਾਲੇ ਨੂੰ ਹੱਥ ਮਾਰ ਦੇ।
ਫੈਂਟਾ ਕਲਰ ਆ ਇਹ ਯਾਰ, ਫੈਂਟਾ ਕਲਰ।
ਮਨੇ ਕਿਹੜਾ ਕਲਰ? ਫੈਂਟਾ ਕਲਰ। ਲਓ ਜੀ ਬਾਈ, HMT ਤਿਆਰ ਹੋ ਰਿਹਾ ਕਹਿੰਦੇ।
ਵੀਡੀਓ ਬਣਾਉਣ ਲੱਗੇ ਹੋਏ ਹੱਦ ਯਾਰ, ਕੈਮਰੇ ਉੱਧਰ ਕਰ ਰਿਹਾ।
ਅਸੀਂ ਹੋਰ ਕੰਮ ਨਹੀਂ ਕਰਨਾ।
ਵੀਰੇ HMT
ਹਾਂ, HMT 35 22 35 22 22।
35 22 ਕਿ 3511? ਹਾਂਜੀ ਮਨਾ ਜੀ,
35 ਬਾਈ ਬਾਈ ਰੰਗ ਹੋ ਰਿਹਾ, ਮਤਲਬ ਕਿ ਮੋਡੀਫਾਈ ਕਰ ਰਹੇ ਆ।
ਕੀ ਹਾਲ ਹੈ ਵੀਰੇ?
ਵਧੀਆ ਭਰਾ, ਵਧੀਆ।
ਵੀਰੇ 3511 ਕਿ 35 22 ਹੈ?
35 ਬਾਈ ਆ ਬਾਈ।
35 22 ਹੈ ਬਾਈ।
ਹਾਂਜੀ।
ਪਲੇਟ ਦਿਖਾ ਪਹਿਲਾਂ ਮੈਨੂੰ 35 22 ਦੀ।
ਹੈਲੋ, ਕੋਈ ਵੀ ਆ ਬਾਈ,
ਉੱਪਰ ਸਾਡਾ
ਹੈਗੀ ਹੈ
ਪੇਂਟ ਹੋ ਰਿਹਾ, ਪੇਂਟ ਹੋਇਆ, ਪੇਂਟ ਹੋ ਰਿਹਾ।
ਪੇਂਟ ਬਾਈ। ਇਹ ਰੋਪੜ ਤਿਆਰ ਹੋ ਰਿਹਾ, 2K paint ਹੋ ਰਿਹਾ। ਬਾਕੀ ਪੇਂਟ ਹੋਇਆ ਵੀ ਪਿਆ ਕਈ ਚੀਜ਼ਾਂ ਨੂੰ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਬਾਕੀ ਮਨੇ ਦੇ ਵੀ ਮਨ 'ਚ ਮੈਨੂੰ ਕੀੜਾ ਆਇਆ ਰਸਤੇ 'ਚ, ਇਹਨੇ ਗੱਲ ਕਹੀ, ਕਿਆ ਕਹੀ ਹੈ?
ਮੈਂ ਕਿਹਾ ਇਹੋ ਜਿਹੀ ਲੈ ਕੇ ਤਿਆਰ ਕਰਾ ਲਈਏ ਕੋਈ ਪੇਂਟ
ਮੈਂ
ਠੀਕ ਨੇ
ਪੂੰਟ ਕਰਾ ਕੇ।
ਤਾਂ ਇਹਨੂੰ ਬਾਈ ਪਹਿਲਾਂ ਕਿਹਾ ਤਾ ਵੀ ਟਰੈਕਟਰ ਝੋਟਾ, ਠੀਕ ਆ, ਡਬਲ PTO, ਉਹ ਆ ਕਿਆ ਕਹਿੰਦੇ ਇਹਨੂੰ,
ਹਾਂਜੀ ਹਾਂ,
ਰਿਵਰਸ ਵੀਡੀਓ
ਰਿਵਰਸ PTO ਆ, ਸਾਰਾ ਕੁਝ ਸਹੀ ਆ ਬਾਈ ਯਾਰ।
ਕਲੱਚ ਜੋ ਵੀ ਹੈ ਸਾਰਾ ਕੁਝ ਸਹੀ ਹੈ, ਕਿਉਂਕਿ ਬਾਈ
ਇਹਨੂੰ ਕਿਹਾ ਰੂਟਾਵੀਟਰ ਯਾਰ ਜਿਹੜਾ ਮਰਜ਼ੀ ਖਿੱਚੀ ਫਿਰੀ ਜਾ ਇਹਦੇ ਨਾਲ ਪਾ ਕੇ ਤੂੰ 7 ਫੁੱਟਾ 8 ਫੁੱਟਾ ਜੋ ਮਰਜ਼ੀ ਪਾ ਕੇ ਖਿੱਚੀ ਜਾ।
ਸਹੀ ਗੱਲ, ਨਾਲੇ ਤੇਲ ਦਾ ਘੱਟ ਖਾਂਦੇ ਮਨੇ।
ਤੇਲ ਆ ਬਾਈ,
ਜਾਨ ਆ ਬਾਈ ਇਹਦੇ ਚ।
ਬਾਕੀ ਹੁਣ ਵੀਰ ਗੱਲ ਆ ਪੇਂਟ ਵਾਲੇ ਪਾ ਵੀ ਕਿਆ ਕੀ ਪੇਸ਼ ਕਰਦਾ ਇਹ ਕਲਾਕਾਰੀ। ਹਲੇ ਤਾਂ ਵੀ ਅੱਧਾ ਕੁ ਤਿਆਰ ਹੋ ਗਿਆ, ਅੱਧਾ ਕੁ ਰਹਿ ਗਿਆ।
ਅੱਧਾ ਮਗਰਾੜੇ ਰਹਿ ਗਏ ਬਸ ਪੇਂਟ ਹੋਣੇ, ਬਾਕੀ ਸਾਰੀ ਚੀਜ਼
ਆ ਰਿਮ ਚੈੱਕ ਕਰੋ ਬਾਈ। ਮਨੇ ਲਿਫਟ ਲੁਫਟ ਵੀ ਨਵੀਂ ਓ ਪਾਈ ਆ ਬਾਈ, ਇਹ ਪਿੱਛੇ ਕਨਾਲ ਦੀ ਉਹ ਹੈ,
ਨਾਲ ਦੀ ਉਹ ਸਾਰਾ
ਤਕੜੀ ਬਹੁਤ ਯਾਰ।
ਇਹਦੇ ਫੁੱਲ ਆ ਦੇਖ, ਹਲੇ ਤੱਕ ਕਦੇ ਨਹੀਂ ਉਹ ਨਹੀਂ ਹੋਇਆ ਹਲੇ ਤੱਕ।
ਮਸ਼ਹੂਰੀ ਕਰ ਨਹੀਂ ਕਰਨ, ਹੁਣ ਟਰੈਕਟਰ ਕਰੇ ਕਰਨੇ।
ਥੱਲੇ PTO ਵਾਲਾ ਕਦੇ ਚੱਲਿਆ ਵੀ ਨਹੀਂ ਹੈਗਾ, ਨਵੇਂ ਦਾ ਨਵਾਂ ਹੀ ਪਿਆ,
ਆ ਦੇਖੋ, ਅੱਛਾ ਪੀਟੋ ਵਾਲਾ ਚੱਲਿਆ ਹੀ ਨਹੀਂ।
ਇੱਕ ਕਰਦੇ, ਮੈਂ ਕਿਹਾ ਚਮਕ ਵਾਲਾ ਕਰ ਰਹੇ ਥੋੜਾ ਜਿਹਾ।
ਆਇਓ ਪਿਆ।
2K ਪੇਂਟ
ਵਧੀਆ ਲੈ ਕੇ ਆਏ ਆ ਸਵਰਾਜ ਮਾਤਾ, ਸਵਰਾਜ ਮਾਤਾ ਵਾਲਾ।
ਬਾਈ, ਉਹ ਵੀ ਮਾਰੂਗੇ ਉੱਪਰ, ਕਿਆ ਮਾਰੇ ਕਰਦੇ ਲੈਕਰ ਜਿਹਾ।
ਹੋਰ ਵੱਜਣਾ ਭਾਜੀ ਹਾਲੀ ਤਾਂ।
ਅੱਛਾ ਵੱਜੂਗਾ।
ਹਾਂ ਹਾਂ,
ਸ਼ਾਈਨਿੰਗ ਆ, ਸ਼ਾਈਨਿੰਗ।
ਕੋਟ ਹੋਣੇ ਆ, ਦੋ ਕੋਟ ਹੋਰ ਹੋਣੇ ਆ, ਤਿੰਨ ਕੋਟਾਂ 'ਚ ਕੰਮ ਚੱਲਣਾ।
ਤਿੰਨ ਕਿੰਨੇ ਕੁ ਪੈਸੇ ਲੈਣੇ ਬਾਈ? ਜਾਇਜ਼ ਹੈ।
ਬਾਈ ਨੇ ਹਾਂ ਬਾਈ ਤੇ ਇਕੱਲੇ ਲੇਬਰ ਕਰੀ ਵੀ ਆਪਾਂ ਤੇ ਪੇਂਟ ਆਪਣਾ, ਪੇਂਟ ਆਪਣਾ।
ਅੱਛਾ, ਰੰਗ ਉਹੀ ਤਾਂ ਚੀਜ਼ ਆ ਬਾਈ ਜਿਹੜਾ ਪੇਂਟ। ਬਾਕੀ ਸ਼ੋਅ ਨੂੰ ਰੰਗ ਹੋ ਗਿਆ ਮਨੇ, ਆ ਸ਼ੋਅ ਦੇਖ ਕੇ ਹੀ ਅੰਦਰ
ਕਲਰ ਬਾਈ ਆਪਣਾ ਲਿਆਂਦਾ, ਠੀਕ ਹੈ, ਤੇ ਬਾਈ ਨਾਲ ਕਰਿਆ ਵਾ ਨਾ ਲੇਬਰ ਆਪਣੀ।
ਮਨੇ ਆਏ ਖਤਰਨਾਕ ਜਿਹਾ ਲੱਗਦਾ ਜੇ ਤੂੰ ਪਿੰਡ ਗੇੜਾ ਲਾਇਆ ਵੇ, ਮੈਂ ਕਹਿੰਦਾ ਨਜ਼ਾਰਾ ਹੀ ਆ ਜਾਣਾ।
ਹੋਰ ਪਹਿਲਾਂ ਤਿਆਰ ਤਾਂ ਹੁਣ ਤੇ ਜਾਂਦੇ ਆ।
ਉਹ ਪਈ ਆ ਮਨੇ ਦੇਖ ਕੇ ਆਈ ਇੱਕ। ਬਾਕੀ ਬਾਈ ਜਿਹੜੀ ਪਛਾਣ ਆ ਮੇਨ ਮੱਥੇ ਤੇ ਹੀ ਹੁੰਦੀ ਹੈ। ਉਹ ਪਿਆ ਮੱਥਾ ਬਾਈ ਇਹਦਾ, ਆ ਦੇਖੋ ਇੱਥੇ ਤੇ ਪਤਾ ਲੱਗਦਾ ਵੀ ਇਹ HMT ਹੈ।
ਆ ਬਾਈ ਰੱਖਿਆ ਵਾ ਖੋਲ ਕੇ, ਇਹਨੇ ਕਟਿੰਗ ਕਰਕੇ ਫਿਰ ਸੁਣਾਵਾਂਗੇ ਫਿਰ ਤੁਹਾਨੂੰ ਕੱਲ।
ਬਾਈ ਇੱਕ ਮਨੇ ਇੱਕ ਦੇਖਿਆ ਮੈਂ ਸ਼ੋਅ ਨੂੰ ਪੇਂਟ ਬਹੁਤ ਵਧੀਆ ਹੋਇਆ ਪਿਆ।
ਕਲਰ ਬਹੁਤ ਵਧੀਆ ਬਾਈ,
ਆ ਦੇਖ ਲਓ ਬਾਈ, ਕੈਮਰੇ ਦੇ ਵਿੱਚ ਨੂੰ ਵੀ ਖੜੇ ਦਿਖਦੇ ਆ ਨਾ,
ਕਲਰ ਆਪ ਲੈ ਕੇ ਆਂਦਾ ਨਾ,
ਕਲਰ ਬਾਈ ਜਿਹਨੇ ਵੀ ਕਰਵਾਉਣਾ ਬਾਈ ਆਪਣਾ ਆਪ ਲੈ ਕੇ ਆਓ, ਆਪ ਖਰੀਦੋ ਕਲਰ ਬਾਈ ਆਪਣਾ 2K ਪੇਂਟ।
ਆਪ ਲਓ, ਆਪ ਖਰੀਦੋ ਬਾਈ, ਜਿਹੋ ਜਿਹਾ ਮਰਜ਼ੀ ਲਿਓ।
ਕਿਉਂਕਿ ਬਾਈ ਜੇ ਆਪਾਂ ਕਿਸੇ ਤੇ ਵੀ ਕਰਾਉਂਦੇ ਆ ਤਾਂ ਫਿਰ ਓਰੀਜਨਲ ਕੁਆਲਿਟੀ ਨਹੀਂ ਹੁੰਦੀ।
ਹਾਂ ਹਾਂ, ਇਹ ਤਾਂ ਹੈ ਬਾਈ।
ਇੱਕ ਵਾਰ ਵਧੀਆ ਲੈ ਕੇ ਕਰਾ ਲਓ।
ਹੁਣ ਬਾਈ ਆਪਣਾ ਹੋਇਆ ਵਾ ਹੱਥ ਫੇਰੇ ਤੇ ਪਤਾ ਲੱਗਦਾ ਵੀ ਹਾਂ ਵੀ ਚੀਜ਼ ਨੂੰ ਰੰਗ ਹੋਇਆ।
ਅਸੀਂ ਵੀ ਵੀਰੇ ਬੰਪਰ ਨੂੰ ਕਰਾਇਆ ਤਾਂ ਉਹਦੇ ਟਰੈਕਟਰ ਦੇ ਨੂੰ ਬਾਈ ਕੇ ਲੇਬਰ ਕਰੀ ਦੀ, ਰੰਗ ਆਪਣਾ ਲਿਆਏ, ਕਿਉਂਕਿ ਇਹ ਰੰਗ ਲੈਣ ਜਾਂਦੇ ਉੱਥੇ ਵੀ ਕਈ ਕੁਆਲਿਟੀਆਂ ਬਣੇ।
ਕੁਆਲਿਟੀ ਆਈ ਹੈ, ਦੇਖ ਹੁਣ ਪਤਾ ਤਾਂ ਲੱਗਦਾ। ਲੈ ਲੈ,
ਸੀਸੇ ਮੰਗਣ ਝਮਕਦੀ ਹਲੇ ਤਾਂ ਇਹ ਉਰੇ ਪਈ ਆ ਬਾਈ, ਘੱਟ ਦਿਖਦੀ ਆ।
ਹਾਂ ਬਾਹਰ ਨਿਕਲਣੀ ਫੇਰ ਪਤਾ ਲੱਗਣਾ ਇਹਦਾ।
ਬਾਹਰ ਬਾਅਦ ਮੈਂ ਇੱਕ ਵਾਰੀ ਇਹਦੀ ਟੈਂਕੀ ਨੂੰ ਪੇਂਟ ਹੋ ਜਾਵੇ ਫਿਰ ਰੱਖ ਕੇ ਦੇਖਦੇ ਆ ਵੀ ਕੀ ਕਿਵੇਂ ਦੀ ਲੁੱਕ ਆਉਂਦੀ ਆ।
ਲੁੱਕ ਆਉਂਦੀ ਹੈ ਕਿਉਂਕਿ ਬਾਈ ਹਲੇ ਜਦ ਰੰਗ ਕਰਦੇ ਨਾ ਮਾੜਾ ਮੋਟਾ ਉੜਦਾ ਹੁੰਦਾ ਏ, ਤਾਂ ਕਰਕੇ ਇਹ ਅੰਦਰੇ ਪਈ ਹੈ।
ਕੱਲ ਸ਼ਾਮ ਨੂੰ ਪੇਂਟ ਕਰਿਆ ਤਾਂ ਪੀਲੇ ਰੰਗ ਭੰਨਾ ਮੱਛਰਾਂ ਦਾ ਨਾ, ਉਹ ਜਦੀ ਚੱਕ ਕੇ ਅੰਦਰ ਰੱਖਿਆ।
ਮੱਛਰ ਇੱਕ ਉਹਦੇ ਪਰ ਲੱਗ ਵੀ ਗਿਆ ਦਾਣਾ ਮਾੜਾ ਜਿਹਾ ਬਾਈ, ਨਾਲੇ ਚੜ ਗਿਆ।
ਹਾਂ ਹਾਂ, ਨਾਲੇ ਚੜ ਜਾਂਦਾ ਬਾਈ, ਖੱਟੀ ਚੀਜ਼ ਪਤਾ ਆਉਂਦਾ ਹੈ ਬਾਈ।
ਚਲੋ ਮਨਾ ਹੁਣ HMT ਦਾ ਗੇੜਾ ਲੈਣ ਜੋਗਾ ਹੋ ਜਾਊਗਾ।
ਹਾਂ ਹਾਂ, ਅੱਛਾ ਠੀਕ।
ਰੀਲ ਮਾਰਨੀ ਇਹਦੀ ਉੱਪਰ ਇੱਕ ਅੱਧੀ।
ਉੱਥੇ ਹੀ ਵਾਉਣਾ ਸੀ, ਇੱਥੇ ਹੀ ਵਾਹੀ ਹੋਣੀ ਜੋਧੇ ਜਿੱਥੇ ਅਸੀਂ ਬੂਟੇ ਲਾਏ ਆ।
ਹਾਂ ਆ ਚੱਲਦਾ ਕੰਮ, ਮਾਰੋ ਮਾਰ ਬਾਈ।
ਹਾਂਜੀ ਹਾਂਜੀ,
ਵੀਰੇ ਕਿੰਨੇ ਟਾਈਮ 'ਚ ਭੇਜ ਦੂਗੇ ਟਰੈਕਟਰ ਹੁਣ? ਬਸ ਹੋ ਜੂ ਅੱਜ ਕਲੀਅਰ?
ਬਸ ਲੈ ਜਾਣਾ ਜੀ ਇਹਨਾਂ ਨੇ ਸ਼ਾਮ ਨੂੰ। ਲੈ ਜਾਣਾ, ਫਿਟਿੰਗ ਇਹਨਾਂ ਨੇ ਘਰਾਂ ਜਾ ਕੇ ਕਰਨੀ ਹੈ ਜੀ।
ਮਾੜਾ ਮੋਟਾ ਉਹ ਕਰਨਾ ਨਾ,
ਅੱਛਾ ਜੀ,
ਇਹਨਾਂ ਨੇ ਕੁਛ ਲਾਣਾ, ਮੋਡੀਫਾਈ ਕਰਨਾ ਇਹਨਾਂ ਨੇ।
ਫਿਟਿੰਗ ਆਪਾਂ ਆਪ ਕਰੂੰਗੇ ਨਾ।
ਹਾਂ ਫਿਟਿੰਗ ਆਪ ਕਰ ਲੈਣੀ।
ਰੰਗ ਦੇ ਲੈ ਦੂਏ ਕੋਟ ਨੂੰ ਕਿੰਨਾ ਖਿੜਦਾ ਏ, ਜਾਂ ਤੀਆ ਵੱਜਣਾ ਦੇ ਲੈ, ਕੁਆਲਿਟੀ ਕਿੱਥੇ ਜਾਣੀ ਹੈ।
ਹਾਂ
ਲੈ ਬਾਈ ਐਂਡ ਗੱਲਬਾਤ ਰੰਗ ਵਾਲੀ ਤਾਂ।
ਆਏ ਨਾ ਮਨੇ ਹਲੇ ਪੈਸੇ ਹੋਰ ਵੀ ਲੱਗਣੇ, ਲਾਈਟਾਂ ਸ਼ੈਟਾਂ ਹੋਰ ਮਾੜੀ ਮੋਟੀ ਡੈਡੀ ਕਮੈਂਟੀ।
ਆਹ ਤਾਂ ਮੋਡੀਫਾਈ ਮੈਂ ਇਹਨੂੰ ਕਿਹਾ ਦਾ ਸਟੀਅਰਿੰਗ ਪਾਵਰ ਕਰਨਾ।
ਹਾਂ ਜੀ, ਹਾਂ ਹੈਂਡਲ
ਐਸੈਸਰੀ ਨਾਲ ਜਿੰਨੀ ਐਸੈਸਰੀ ਲੱਗੂਗੀ ਉਨੀ ਵਧੀਆ ਲੱਗਣਾ ਇਹਨੇ।
ਮੈਂ ਇਹਨੂੰ ਪੁੱਛਿਆ ਦਾ, ਮੈਂ ਕਿਹਾ ਵੀ ਸਟੀਅਰਿੰਗ ਕਰਨਾ ਪਾਵਰ, ਕਹਿੰਦਾ ਵੀ ਇਹ ਹਜੇ ਰਹਿਣ ਦੇਣਾ, ਟੈਂਕੀ ਚੇਂਜ ਹੋਣੀ ਹੈ ਫਿਰ,
ਹਾਂ ਨਾ ਨਾ
ਹਲੇ ਅਮਨ ਹੋਰ ਕਹਿੰਦਾ ਇਹਨੂੰ ਸਾਈਡ ਗੇਅਰ
ਟੈਂਕੀ ਚੇਂਜ ਕਰਨੀ ਬਾਈ। ਮੈਂ ਕਿਹਾ ਸਾਈਡ ਕਰਾ ਲਈਏ,
ਨਾ ਨਾ, ਸਾਈਡ ਕੇ ਨਹੀਂ ਕਰਾਉਣਾ।
ਕਰਾ।
ਹਟਾ ਕੇ ਮੈਂ ਕਿਹਾ ਉਰੇ ਕਰਾ ਲੈਂਦੇ ਆ।
ਮੈਂ ਕਿਹਾ ਫੇਰ ਕਹਿਣਾ ਕੀ ਨੇ ਇਹ ਵੀ HMT ਆ।
ਹਾਂ ਫੇਰ ਤਾਂ HMT ਰਿਹਾ ਨਹੀਂ, ਫੇਰ ਤਾਂ ਮਿਕਸ ਹੋ ਜਾਣੇ ਨੇ।
ਫੇਰ ਤਾਂ ਏਦਾਂ ਕਹਿਣਾ ਇਹ ਹਿੱਸਾ ਕਿਸੇ ਹੋਰ ਦਾ ਏ, ਉਹ ਮੱਥਾ ਕਿਸੇ ਹੋਰ ਦਾ।
ਹਾਂ ਮੂੰਹ, ਹਾਂ ਸਹੀ ਗੱਲ ਹੈ, ਇੰਜਣ ਕਿਸੇ ਦਾ, ਪਿਛਲਾ ਕਿਸੇ ਦਾ। ਬਈ ਸਾਡੇ ਪਿੰਡ ਲੈ ਦੇ ਟਰੈਕਟਰ ਬੰਦੇ ਪਟਿਆਲੇ ਤੇ, ਜਾਂ ਖੋਲਿਆ ਏ ਕੋਈ ਪਾਰਟ ਕਿਸੇ ਦਾ, ਕੋਈ ਕਿਸੇ ਦਾ, ਪਤਾ ਹੀ ਨਾ ਲੱਗੇ। ਇੰਜਣ ਦਾ ਓਰੀਜਨਲ ਆ ਵੀਰੇ।
ਹਾਂ ਹਾਂ ਬਾਈ, ਸਾਰਾ ਰੀਜਨਲ ਆ ਬਾਈ।
ਸਾਰਾ ਰੀਜਨਲ ਆ। ਇਹ ਰਿਸ਼ਤੇਦਾਰ ਦੇ ਘਰਾਂ ਖੜਾ ਤਾ ਕਿਸੇ ਦੇ,
ਫੇਰ ਤਾਂ ਠੀਕ, ਬਸ ਠੀਕ ਆ। ਹੁਣ ਦੇਖੋ ਬਾਕੀ ਬਾਈ ਰੰਗ ਕਰਨੇ ਦਾ ਵੀ ਢੰਗ ਹੁੰਦਾ ਏ।
ਵਿਚਾਰਾ ਖਾਸੇ ਟਾਈਮ ਤੇ ਖੜਾ ਹੀ ਆ। ਹੁਣ ਚੱਲ ਕੇ ਦੱਸੂਗਾ ਇਹ।
ਜ਼ੋਰ ਚੈੱਕ ਕਰਨਾ
ਜ਼ੋਰ ਤਾਂ ਹੈਗਾ, ਜ਼ੋਰ ਤੇ ਚਲਾ ਕੇ ਦੇਖ ਲਿਆ ਮੈਂ ਏਦਾਂ।
ਫੇਰ ਤਾਂ ਠੀਕ ਹੈ।
ਮੈਂ ਪੁੱਛ ਲੈਂਦਾ ਇੱਕ ਮਿੰਟ ਦੇ।
ਹਾਂ ਹਾਂ, ਏਦਾਂ ਸਾਰਾ ਕੰਮ ਕਰਾਤਾ ਤਾ ਹੁਣ ਪਿੱਛੇ, ਸਰਵਿਸ ਵੀ ਕਰਾਤੀ ਦੀ, ਉਹ ਵੀ ਕਰਾਤਾ ਇਹਦਾ ਪਿਛਲਾ ਆਇਲ ਵੀ ਚੇਂਜ ਕਰਾਤਾ ਸਾਰਾ, ਠੰਡੀ ਹੁੰਦੀ ਆ
ਯਾ ਪੁੱਛ ਲਾਂ
ਇੰਜਣ ਵੱਲੋਂ ਕੱਚ ਨਹੀਂ ਹੈਗੀ
ਨਾ, ਉਹ ਇੱਕ ਪੈਸਾ ਹੀ ਲੱਗਣਾ ਇੰਜਣ ਪਾ ਯਾਰ,
ਨਾ ਨਾ ਠੀਕ ਹੈ ਫਿਰ,
ਇੰਜਣ ਦਾ ਓਕੇ ਦਾ ਇਹਨਾਂ ਗਾਣਾ ਇੰਜਣ ਹੈ ਨਾ।
ਉਹ ਤਾਂ ਜਿਵੇਂ ਮਰਜੀ ਹੁਣ।
ਨਾ ਫੇਰ ਤਾਂ ਠੀਕ ਹੈ। ਚੱਲਦਾ ਰਹੂੰਗਾ ਜੀ, ਵੜ ਕੇ ਦੇਖਣੀ ਹੈ।
ਹਾਂ ਹਾਂ
ਹਾਂ ਠੀਕ ਹੈ। ਆਮਨੇ ਨੂੰ ਬਾਈ ਤਾਂ ਲਿਆਂਦਾ, ਇਹ ਥੋੜਾ ਜਿਹਾ ਫਿਰ ਬਰੀਕੀ ਗੱਲ ਦੇਖਦਾ ਏਸੀ ਵਾਲਾ ਨਾ, ਇਹਨਾਂ ਨੂੰ ਨਟਾਂ ਦਾ ਪਤਾ ਹੁੰਦਾ ਨਾ ਜੀ, ਇੱਕ ਅੱਧਾ ਨਟ ਰਹਿ ਗਿਆ।
ਹੈ ਉਹ ਮੈਂ ਤਾਂ ਗੇੜਾ ਮਾਰ ਗਿਆ, ਤੈਨੂੰ ਲੈਣ ਗਿਆ ਤਾਂ ਵਾਪਸ।
ਹਾਂ
ਅੱਧਾ ਬਾਈ ਮਾਰ ਗਿਆ ਬੰਦਾ। ਪੇਂਟ ਵਾਲੀ ਗੱਲ ਜਿਕਣਾ ਮਰਜ਼ੀ ਲੈ ਲੈ ਇਹਨੂੰ।
ਦੋ ਬੰਦੇ ਹੋਰ ਪਹੁੰਚ ਗਏ। ਹਾਂ ਗੇੜਾ ਲੈਣਾ, ਗੇੜਾ ਨਹੀਂ ਮਿਲਣਾ ਨਹੀਂ ਛੇਤੀ, ਪਹਿਲਾਂ ਲੀਰ ਭਰਾਉਣੀ ਹੈ।
ਹਾਂਜੀ, ਕਿਹੜਾ ਲੈਣਾ ਬਾਈ?
ਮੈंने ਕਿਆ ਭਰਾਉਣਾ?
ਪੋਚਾ
ਇਹਨਾਂ ਨੂੰ ਪਤੰਗਾਂ ਦੀ ਟੈਨਸ਼ਨ ਪਈ ਵੀ ਉਹ ਕਿੰਨੇ ਕੁ ਪਤੰਗ ਉਡਾ ਦੋਗੇ ਯਾਰ ਤੁਸੀਂ।
ਉਡਾਉਣੇ ਆ ਵੀ ਨਾਲੇ ਆ ਸਾਡੇ, ਅਸੀਂ ਦੂਰ ਨੂੰ ਕਰ ਲੈਂਦੇ
ਆਮਨੇ ਨੂੰ ਸ਼ੌਂਕ ਨਹੀਂ ਪਤੰਗ ਦਾ ਬਾਈ, ਸ਼ੌਂਕ ਹੈਗਾ? ਆ ਦੇਖ ਲੈ
ਹੈਗਾ। ਫੇਰ ਨਾਲੇ ਕਹਿੰਦਾ ਮੈਨੂੰ ਨਾਲ ਲੈ ਕੇ ਚੱਲੇ ਸਪੈਸ਼ਲ ਹੈਗਾ ਬਾਈ, ਇੱਕੋ ਹੀ ਤਾਂ ਦਿਨ ਆਉਂਦਾ ਪਤੰਗ ਵਾਲਾ।
ਆ ਹੈਗਾ ਏ,
ਕੱਲ ਨੂੰ ਕਿਹਦੇ ਪਤੰਗ ਵੱਢਣੇ ਆ?
ਡੋਰਾ ਵੀ ਦੇਖਿਆ
ਆਹ ਦੇਖ ਲੈ
ਕੋਈ ਨਹੀਂ ਛੱਡਣੇ, ਜਿਹੜਾ ਆਈ ਗਿਆ
ਸਾਰੇ ਪਿੰਡ ਦੇ,
ਸਾਰੇ ਪਿੰਡ ਦੇ ਮਾਨੇ ਫੇ ਮੁੱਛਾਂ ਨੂੰ ਵੱਟ ਦੇ ਦੇ।
ਸਭ ਫੈਂਟਣੇ ਆ।
ਸਾਰੇ ਪਿੰਡ ਦੇ ਵੱਢਣੇ ਆ,
ਹੈਂ,
ਕੁੰਡੀ ਪਾਈ ਪਈ, ਪੈਸੇ ਲਾਏ ਪਏ, ਛੇੜਨਾ ਦੂਰ ਹੈ।
ਸਾਰੇ ਪਿੰਡ ਦੇ। ਹਾਂ, ਸਾਰੇ ਪਿੰਡ ਦੇ ਵੱਢਣੇ ਆ।
ਸਾਰੇ ਪਿੰਡ ਦੇ ਵੱਢਣ। ਆਮਨੇ ਇਹਨੂੰ ਪੁੱਛੀ ਕੇ ਪਤੰਗ ਉਡਾਉਣਾ ਆਉਂਦਾ ਏ,
ਉਹ ਤੰਦਾ ਨਾਲੇ ਆੜਾ ਦੇਣਾ, ਉਹਨਾਂ ਨਾਲੇ ਦੋ ਚਾਰ ਪਤੰਗ ਜੋੜਨੇ, ਨਾਲੇ ਅੜਾ ਲੈਣਾ ਤੈਨੂੰ।
ਡੋਰ ਕੇ ਬੰਨ ਕੇ ਉਡਾ ਲੈਣਾ ਤੈਨੂੰ।
ਕੁਛ ਨਹੀਂ ਕਰਨਾ ਆਪਾਂ ਨੇ, ਇਹਦਾ ਫੋਨ ਬੰਨ ਕੇ ਉਡਾਉਣਾ ਹੈ।
ਮਨੇ ਮੁੱਛਾਂ ਨੂੰ ਬਟੇ ਦੇ।
ਮੁੱਛਾਂ ਨੂੰ ਬਟੇ ਬਹੁਤ ਦਿੰਦਾ ਯਾਰ।
ਮਾਨੇ ਕਹਿੰਦਾ ਫੋਨ ਬੰਨ ਕੇ ਉਡਾਉਣਾ, ਇਹਨੂੰ ਫੜ ਲਈ ਬਸ।
ਆਮਨੇ ਇੱਕ ਪਾਪਾ ਨੇ ਫੋਨ ਕਰਕੇ ਉਡਾਇਆ ਤਾਂ ਨਾ ਨਾ ਮੇਰੇ ਵਾਲਾ ਉਡਾਇਆ ਤਾਂ ਪਿਛਲੇ ਸਾਲ ਪਤਾ।
ਮੈਂ ਕਾਲਾ ਉਡਾਇਆ ਤਾਂ ਮੇਰੇ ਵਾਲਾ ਨਹੀਂ, ਮੇਰੇ ਵਾਲਾ ਯਾਰ।
ਹਾਂ ਐਤਕੀ ਨਹੀਂ ਉਡਾਉਣਾ, ਐਤਕੀ ਭਾਰਾ ਏ।
ਮੈਂ ਐਕਟੀ ਹੈ ਨਾ ਫੋਨ ਹਲਕਾ ਆਪਣੇ ਜੇ ਬਸ, ਆਪਣੇ ਵਾਲੇ ਭਾਰੇ ਐ, ਇਹ ਭਾਰੇ ਐ।
ਹਾਂ ਇਹ ਡਾਉਣਾ ਏ।
ਇਹ ਉਡਾਉਣਾ ਸੀ, ਉਹ ਹਲਕਾ ਏ।
ਉਹ ਤੂੰ 16 ਲੈ ਕੇ ਆਓ ਹਲਕਾ 16।
ਰਹਿਣ ਦੇ, 16 ਬਣਾਉਣਾ ਇੱਥੇ।
ਤੁਸੀਂ ਆਮਨੇ ਨੂੰ 16 ਦਵਾ ਦਿਓ, ਆਪਣੇ ਆਮਨੇ ਵਾਲਾ ਉਡਾ ਲੈਣਾ, ਠੀਕ ਹੈ?
ਹਾਂ ਆਪਣੇ
ਤੁਸੀਂ ਦਸਵੰਧ ਕੱਢੋ ਸਾਰੇ ਜਾਣੇ।
ਦਸਾਉਂ ਕੱਢੋ।
ਉਹ ਲਿਆਈ ਹੋਣੀ ਫਿਰ।
ਉਹ ਜਾ ਯਾਰ, ਉਹ ਡਾਕਟਰ ਨੂੰ ਬੁਲਾਓ। ਮਾੜਾ ਡਾਕਟਰ ਨੂੰ ਹਾਕ ਮਾਰ ਦੋ।
ਹਨੇ
ਸਾਲਾ ਗੁਲਾਬੀ ਹੋਏ ਨੇ।
ਕਿੱਥੇ ਆ ਗਏ? ਫੈਂਟੇ ਤੇਰੇ ਪਰ ਰੰਗ ਮਰਵਾਉਣਾ, ਤੇਰੇ ਨਾਲ ਦਾ ਹੀ ਆ ਇਹ।
ਕਾਲੇ ਨੂੰ ਹਾਕ ਮਾਰ ਦੇ।
ਫੈਂਟਾ ਕਲਰ ਆ ਇਹ ਯਾਰ, ਫੈਂਟਾ ਕਲਰ।
ਮਨੇ ਕਿਹੜਾ colour? Fanta colour. Fanta colour amana ਕਹਿੰਦਾ। ਹਾਂ, ਵਧੀਆ ਲੱਗਦਾ HMT।
ਵਧੀਆ ਲੱਗਦਾ ਬਾਈ।
ਪਹਿਲੀ ਵਾਰ ਦੇਖਿਆ ਤਿਆਰ ਹੁੰਦਾ। ਹਾਂ, ਮੁੰਡਾ ਕਹਿੰਦਾ ਪਹਿਲੀ ਵਾਰ ਦੇਖਿਆ HMT ਤਿਆਰ ਹੁੰਦਾ। ਇਹ ਵੀ ਬਾਈ ਕੋਈ ਕੋਈ ਉਹ ਤਿਆਰ ਕਰਾ ਸਕਦਾ, ਇਹ ਪੁਰਾਣਾ ਖੁੰਡ ਲੈ ਕੇ।
ਹਾਂ, ਉਹਦੇ ਵਾਲੇ ਬੱਸ ਵਾਲੇ ਗੇਅਰ ਹੈ। ਬੱਸ ਮੈਂ ਦੇਖਿਆ ਨਾ ਕਿੱਦਾਂ ਹੁੰਦੇ ਨੇ, ਉਹ ਆ ਸੇਮ ਸਿਸਟਮ ਆ।
ਹਾਂ ਹਾਂ, ਇੰਜਣ ਤਾਂ ਹੁਣ ਦਿਖਿਆ ਬਾਈ।
ਕੱਪੜਾ ਲਿਆ, ਕੱਪੜਾ ਫੇਰ
ਤਿੰਨ ਸਿਲੰਡਰ ਕਿ ਚਾਰ ਇਹ ਵੀਰੇ?
ਤਿੰਨ ਹੈ। ਉਹ ਮਨੇ ਆ ਉਰੇ ਨੂੰ ਕਿਆ ਆਉਂਦਾ ਯਾਰ?
ਉਰੇ ਨੂੰ ਧੂਹਾਂ।
ਉਰੇ ਨੂੰ ਪਾਣੀ ਪੈਂਦਾ ਮਾਰਾ ਕਹਿੰਦਾ।
ਹੱਥ ਇੱਕ ਆਵਲਾ ਲੈਣਾ,
ਇੱਕ ਸਿਲੰਡਰ ਅਸੀਂ ਲਾ ਦਾਂਗੇ ਫੜ ਕੇ। ਇੱਕ ਸਿਲੰਡਰ ਆਪਾਂ ਆਪ ਲਾ ਦਾਂਗੇ ਫੜ ਕੇ।
ਉਰੇ ਲਾ ਦੇਣਾ, ਜਗ੍ਹਾ ਹੈਗੀ ਆ।
ਇਹਦੇ ਪਾਣੀ ਵੱਜਣਾ, ਬੈਟਰੀ ਵਾਲੀ ਜਗ੍ਹਾ ਇਹ। ਉਹ ਤੁਹਾਡਾ ਭਲਾ ਹੋ ਜੇ।
ਮੂੰਹ ਆ ਗਿਆ।
ਸਾਈਡ ਆ ਗਈ, ਦਨਾਲੀ ਆ ਗਈ। ਆ ਸ਼ੋ ਕਿਹੜੀ ਹੈ?
amana ਸ਼ੋ ਆਏ।
ਆਪਣਾ ਜੋ ਆ। ਇਹ ਦੋ ਰੰਗਾਂ ਚ ਆਉਂਦਾ ਨਾ। ਲਓ ਜੀ ਬਾਈ, 3511 ਫਿੱਟ ਕਰਨ ਲੱਗੇ ਮੁੰਡੇ।
ਆਸਦਾ ਨਹੀਂ ਕਹਦਾ ਨਹੀਂ।
ਚਾਰ ਆਈਟਮਾਂ ਹੈ ਬਾਈ, ਦੇਖੋ ਇੱਕ ਟੈਂਕੀ ਹੈ ਬਾ, ਇੰਨੇ ਹੀ ਲੁੱਕ ਬਣਾਉਣੀ ਹੈ। ਹਾਂ, ਉਹਨੇ ਸਿਰ ਲੱਗਣ ਲੱਗਿਆ।
ਚੱਲ ਆ ਲੱਗਣਾ।
ਤੂੰ ਕਿਆ ਤੂੰ ਕਿਆ
ਮੈਂ ਪੂਰਾ ਸਰੀਰ ਹੈ ਇਹਦਾ, ਧਾੜਾ ਇਹਦਾ।
ਤੂੰ ਪੂਰਾ ਸਰੀਰ ਹੈ।
ਕਹਿੰਦੇ ਉਹ ਚੱਕੀ ਆ, ਚੱਕੀ ਬੰਦੂਕ।
ਤੂੰ ਰੱਖ ਉੱਪਰ।
ਰੱਖ ਬਾਈ ਓਏ ਸਿਰ, ਸਰੀਰ ਆ ਪੂਰਾ।
ਨਹੀਂ, ਮੈਂ ਕਹਿੰਦਾ ਪਹਿਲਾਂ ਸਾਈਡਾਂ ਵਾਲੀਆਂ ਲਾ ਲੈਂਦੇ ਯਾਰ। ਉਹ ਰੁਕ ਜਾ ਅਮਨ।
ਬਾਹਰ ਬਾਹਰ ਖਿੱਚ ਦੇ।
ਆ ਉਹਨੇ ਕਿੰਨਾ ਕੁ ਭਾਰਾ ਸਿਰ ਸਰੀਰ ਬਾਈ।
ਹਲਕਾ ਹਾਂ ਬਾਈ, ਮੈਂ ਹੀ ਦਾ ਭਾਰ ਹੈ।
ਬਾਈ ਆ ਲਵਾਇਓ।
ਬਾਈ ਉੱਧਰ ਰੰਗ ਰੰਗ
ਬਚਾ ਕੇ, ਬਚਾ ਕੇ। ਉਹ ਰੰਗ ਉਹ ਕਹਿੰਦੀ ਨਾ ਲੈ ਕੇ ਜਾ ਇੱਥੇ ਵਾ।
ਚਾਚਾ ਬਾਓ ਫਿੱਟ ਹੋ ਗਿਆ।
ਇੱਕ ਮੈਂ ਫੜਿਆ ਤਾ ਫਿਰ।
ਉਹ ਉਹਨੇ ਉੱਪਰ ਨਾ ਲੱਗ ਜਵੇ, ਉਹ ਥੱਲੇ ਕਰ ਲਾ, ਉੱਪਰ ਲੱਗ ਜਾਣਾ।
ਉਹ ਬਾਈ ਪੇਂਟ ਹੋਣੀ ਹੈ।
ਨਾ ਨਾ, ਹੁਣ ਧਾੜ ਫੜ ਲੈਣਾ। ਫੜੋ ਯਾਰ, ਭਾਰੀ ਆ।
ਉਹਦਾ ਨੜ ਕਰਦੀ ਬਾਈ, ਤੁਸੀਂ ਛੱਡਿਓ।
ਛੱਡ ਦੇ।
ਛੱਡਾਂ?
ਹਾਂ ਹਾਂ, ਛੱਡ ਦੇ, ਬਾਹਰ ਲੱਗ ਗਿਆ।
ਉੱਪਰ ਰੱਖੋ ਆ।
ਆ ਫੜ, ਧਾੜ ਫੜ।
ਮੈਂ ਹੱਥ ਪਾਈ।
ਬਚਾ ਕੇ, ਬਚਾ ਕੇ, ਬਚਾ ਕੇ, ਬਚਾ ਕੇ, ਫੜ ਲੈ, ਬਚਾ ਕੇ, ਬਚਾ
ਬਾਹਰ ਆਉ ਕਿਉਂ?
ਬਾਈ ਫੜਿਓ
ਹਾਂ, ਪਛਾਣ ਹੋਣ ਲੱਗ ਗਿਆ ਵੀ ਉਹੀ ਟਰੈਕਟਰ ਹੈ।
ਹੈਗੇ ਆ ਇਹਦੇ
ਬਸ ਰੱਖੇ ਰੱਖ, ਬਸ ਬਸ ਬਸ, ਇੰਨਾ ਕੁ ਫੜ ਕੇ ਖੜ ਜਾਓ।
ਸਟicker ਲਾ ਕੇ ਗੱਲ ਬਣ ਜਾਣੀ ਹੁਣ।
ਛੱਡੋ ਨਾ, ਛੱਡੋ ਨਾ, ਛੱਡੋ ਨਾ। ਕਰੀਏ ਇੱਧਰ ਨੂੰ।
ਫੜ ਦੋ, ਫੜ ਦੋ, ਫੜ ਦੋ।
ਨਟ ਨਟ ਦੇਖ ਲਈਏ, ਨਟ ਲਿਆ ਬਈ।
ਹੈਗਾ ਇੱਥੇ ਲਫਾਫਾ? ਹਾਂ, ਲਿਆ ਲਿਆ।
ਅਰੇ ਨਟ ਵੀ ਢੀਲੇ ਕਰਦਾ
ਨਹੀਂ ਬਾਈ,
ਨਟ ਹੋਰ ਲੱਗਣੇ ਆ ਵੀ ਨੀ ਲੱਗਣੇ।
ਚੱਲ ਕੋਈ ਨਾ, ਤੇ ਤੁਸੀਂ ਖੜਾਉਣਾ ਯਾਰ, ਆਪਾਂ ਨੇ ਖੜਾਉਣਾ ਏ।
ਇਹਦਾ ਖੜਾਉਣਾ ਸੀ ਯਾਰ।
ਦੇਖੀ ਉਧਰ ਪੇਂਟ ਤੇ।
ਚੱਲ ਇੱਕ ਇੱਧਰ ਦੇਖ ਲਓ ਬਸ, ਉਹਦੇ ਨਹੀਂ।
ਇੱਧਰ ਹੈਗੀ ਆ ਨਟ, ਇਹਨਾਂ ਨੂੰ ਸਟੀਲ ਦੇ ਲੱਗਣੇ ਆ।
ਹੋਰ ਕਰੋ ਲਾਉਣੇ ਆਹ ਕਰ ਦੋ ਨਾ। ਇਹ ਨਟੇ ਤੋਂ
ਇੰਨਾ ਇੰਨਾ ਉਹ ਨਹੀਂ ਹੈਗਾ। ਪਿੱਛੇ ਕਰ, ਪਿੱਛੇ ਪਿੱਛੇ ਲੈ ਜਾ।
ਭਾਈ ਤੁਸੀਂ ਇਹਨੂੰ ਅੰਦਰ ਅੰਦਰ ਅੰਦਰ
ਪਹਿਲਾ, ਦੂਆ, ਤੀਆ, ਚੌਥਾ।
ਨਹੀਂ, ਤੇਰੇ ਵਾਲੀ ਸਾਈਡ ਜਾਣੀ ਯਾਰ, ਬਾਈ ਵਾਲੀ ਸਾਈਡ ਜਾਣੀ ਆ।
ਬਸ ਬਸ,
ਕਿੱਧਰ ਜਾਣਾ ਹੈ?
ਓਕੇ।
ਓਕੇ ਆ,
ਹੈਂ,
ਓਕੇ ਆ ਬਾਈ।
ਵਾਹ ਜੀ ਵਾਹ।
ਹੁਣ ਜ਼ਿਆਦਾ ਵੀ ਨਹੀਂ ਛੇੜਿਓ।
ਲਿਆ ਬਾਈ।
ਛੇੜਖਾਨੀ ਨਹੀਂ ਕਰਨੀ ਹੈਗੀ।
ਮਨੇ ਛੇੜਖਾਨੀ ਨਹੀਂ ਕਰਨੀ।
ਪੁਰਾਣਾ ਖੁੰਡ ਹੈ ਇਹ। ਕਿੰਨਾ ਮਾਡਲ ਹੈ ਜੀ?
ਮੈਂ ਤਾਂ ਚਲਾ ਕੇ ਲੈ ਕੇ ਚੱਲਿਆ ਤੁਹਾਨੂੰ।
99।
99 ਮਾਡਲ ਹੈ ਵੀਰੇ। 3511।
35 11।
ਉਹ 22 ਕਾਹਨੂੰ 11 ਹੈ?
11 ਹੈ, 35 11।
ਹਾਂ, 3511। ਆਉਨੇ ਆਇਆ ਆ ਮੁੰਡੇ ਨੂੰ ਆਇਆ ਬਾਈ ਟਰੈਕਟਰ 3511। ਆ ਜਾ,
ਆ ਜਾ ਬਈ, ਆ ਜਾ, ਮੁੰਡਾ ਆ।
ਆ ਜਾ, ਚਾਬੀ ਫੜਾਓ।
ਚਾਬੀ ਫੜਾਓ ਹੁਣ ਇਹਨੂੰ ਛੇਤੀ।
ਬੜੀ ਚਾਬੀ ਲਿਆਓ।
ਬੜੀ ਚਾਬੀ ਲੈ ਕੇ ਆਓ ਉੱਥੇ ਬਣਾ ਕੇ ਕਰੰਟ ਨੂੰ।
ਯਾਰ ਇੱਕ ਗੱਲ ਹੈ, ਇਹ ਬਹੁਤ ਉਹਦੇ ਗੱਲ ਲਿਖਦਾ ਗੌਰ ਗੱਲ, ਕਹਿੰਦੇ ਕੰਡਾ ਕੱਢਦਾ ਦਵੇ, ਪਤਾ ਕੁਛ ਨਹੀਂ ਇਹਦਾ।
ਕੰਡਾ 35 11 ਕਿਤੇ ਲਿਆ ਨਾ, ਲੈ ਹੀ ਨਾ ਲਿਆ ਆਵੇ ਘਰ।
3511 ਤਿਆਰ ਨਾ ਕਰਾ ਦੇਵੇ।
ਪਿੱਛੇ ਆ।
ਮਾਰੇ ਪੇਂਟ ਕੁਆਲਿਟੀ ਕਿਵੇਂ ਹੈ?
ਪੇਂਟ ਕੁਆਲਿਟੀ ਵਧੀਆ ਬਾਈ, ਪੇਂਟ ਕੁਆਲਿਟੀ ਵਧੀਆ ਬਾਈ, ਇੱਕ ਨੰਬਰ ਐ।
ਹੈ
ਸੈਟਿੰਗ ਕਰਨੀ ਚਾਹੀਦੀ।
ਮੂੰਹ ਦਿਖਦਾ ਪੇਂਟ ਚ ਨੂੰ
ਠੀਕ ਹੈ ਨਾ? ਹਾਂ, ਦਿਲ ਖੁਸ਼ ਹੁੰਦਾ, ਰੂਹ ਖੁਸ਼।
ਬਾਈ।
ਹਾਂ,
ਪੇਂਟ ਵਧੀਆ ਕਰਿਆ ਤੈਂ।
ਇੱਕ ਨੰਬਰ।
ਇਹ ਕਾਰ ਲਵਾ ਲੈ ਇਹਨੂੰ। ਲਓ ਜੀ ਬਾਈ, ਹੋ ਗਿਆ ਵਧਾਈਆਂ। ਹਾਂਜੀ, ਕਰੋ ਵਧਾਈਆਂ ਫਿਰ। ਚਾਬੀ ਕਿੱਥੇ ਹੈ?
ਚਾਬੀ ਦੇ ਬਾਈ, ਚਾਬੀ ਤਿਆਰ
ਚਾਬੀ ਦੇ।
ਚਾ ਆ ਲਓ ਜੀ, ਵਧਾਈਆਂ ਹੋ ਗਿਆ ਬਾਈ।
ਕਰਾਤਾ, ਚਾਬੀ ਦੇਣ ਲੱਗੇ।
ਲੋ ਬਾਈ, ਮੁਬਾਰਕਾਂ ਬਾਈ ਤੁਹਾਨੂੰ ਬਹੁਤ ਬਹੁਤ।
ਤੇ ਪੁਰਾਣਾ ਖੁੰਡ ਤਿਆਰ ਕਰਾਇਆ, ਮੁਬਾਰਕਾਂ ਬਾਈ।
ਬਾਈ ਨੂੰ ਵੀ ਦੋ ਜੀ ਨੇ ਕਰਿਆ।
ਮੁਬਾਰਕਾਂ ਹੋ ਗਿਆ ਬਾਈ ਨੂੰ।
ਬਾਈ ਨੇ ਬਾਈ ਪੁਰਾਣਾ ਖੁੰਡ ਤਿਆਰ ਕਰਿਆ HMT ਬਾਈ, ਮੁਬਾਰਕਾਂ ਬਹੁਤ।
ਬਾਈ ਨਜ਼ਾਰਾ ਲਿਆਤਾ ਯਾਰ ਪੇਂਟ ਦਾ ਤਾਂ।
ਪੇਂਟ ਦਾ ਨਜ਼ਾਰਾ ਲਿਆਤਾ ਬਾਈ, ਰੂਹ ਖੁਸ਼ ਕਰਤੀ। ਦੇਖੋ
ਬਾਈ ਕਰਾਓ ਬਾਈ ਦਾ ਪੇਂਟ।
HMT ਤਿਆਰ ਕਰਾਇਆ ਬਾਈ।
ਬਾਈ ਦਾ ਬਾਈ ਨੰਬਰ ਦੱਸੋ ਬਾਈ ਆਪਣਾ ਕਿੰਨਾ ਬਾਈ?
ਨੰਬਰ ਦੱਸ ਦੋ ਬਾਈ ਆਪਣਾ।
ਵੀਰੇ ਨੰਬਰ ਕਿੰਨਾ ਆਪਣਾ?
94649 37192।
94649 3592 37192।
37 37। ਹਾਂ।
ਜਿਹਨੇ ਆਉਣਾ ਬਾਈ, ਸੁਰਜੀਤ ਦੇ ਲਾਈਟਾਂ ਕੋਲ ਆ ਕੇ ਬਾਈ ਨੂੰ ਫੋਨ ਕਰ ਲਈ।
ਬਾਈ ਨੇ 5-6 ਤਿਆਰ ਕਰਤੇ, ਬਾਕੀ ਇੱਕ ਹੋਰ ਐਡ ਆਨ ਹੋ ਗਿਆ ਬਾਈ ਦੀ ਹਿਸਟਰੀ ਚ।
ਇੱਕ ਇੱਕ ਹਾਂ, ਨਾ ਨਾ ਠੀਕ ਹੈ ਵੀਰੇ। ਟਰੈਕਟਰ ਵੀਰੇ ਰੰਗ ਹੁਣ ਵੀਡੀਓ 'ਚ ਕੁਛ ਲੱਗੇ, ਕੋਲ ਤੇ ਬਾਈ ਵਧੀਆ ਹੈ ਕੁਆਲਿਟੀ।
ਕੱਚ ਮੰਗਣਾ ਲਿਖਦਾ।
ਬਾਈ ਕਾਲੂ ਦਾ ਇੰਨਾ ਕਹਿੰਦੇ ਕੋਲ ਆ ਕੇ ਮਨੇ ਰਾੜੀ ਹੈ। ਮਨੇ ਜਾਣਾ ਕੈਨੇਡਾ। ਮਨਾ ਕਿਸੇ ਬੰਦੇ ਦੀ ਵੇਟ ਕਰਦਾ, ਇਹ ਦੱਸਦਾ ਹੈ ਨਹੀਂ। ਹਾਂ ਮਨੇ ਕਿੰਨੇ ਆਉਣਾ?
ਕਿਸੇ ਨੇ ਨਹੀਂ।
ਪਤੰਗ ਆਉਣੇ ਮਨੇ ਦੇ।
ਹਾਂ, ਵੇਟ ਖਤਮ ਹੋ ਗਈ ਤੇਰੀ?
ਮੈਨੂੰ ਐਂ ਦੱਸ, ਤੁਸੀਂ ਕਿਹੜੇ ਸੀਕ੍ਰੇਟ ਰਸਤੇ ਨੂੰ ਆ ਗਏ?
ਤੂੰ ਆਏ ਦੇਖ ਲੈ ਵੀ ਅਸੀਂ ਉੱਥੇ ਜਾ ਕੇ ਤੇਰੇ ਕੋਲ ਆ ਕੇ ਕਿੱਕੜ ਆ ਗਏ।
ਤੁਸੀਂ ਉਹ ਫਿਰ ਪਤੰਗ ਹੌਲੀ ਹੌਲੀ ਲੈ ਕੇ ਆਏ ਸੀ।
ਤੂੰ ਅਸੀਂ ਗਏ ਕਿੱਥੇ ਐ ਵੀ ਦੇਖ।
ਇਹ ਵੀ ਤਾਂ ਦੇਖ ਡਰ।
ਤੂੰ ਮੰਨ ਗਿਆ ਸਾਨੂੰ?
ਇਹ ਵੀ ਤਾਂ ਆਏ ਕਿ ਮੈਂ ਕਿਹਾ 10 20 ਦੀ ਸਪੀਡ ਤੇ ਆਇਆ ਸੀ।
ਤੂੰ ਆਏ ਦੇਖ ਅਸੀਂ ਕਿੱਥੇ ਤੇ ਘੁੰਮ ਕੇ ਕਿੱਥੇ ਨੂੰ ਆ ਗਏ।
ਝਾੜਾ ਲੈ, ਸਿੱਧਾ ਰੱਖ ਇਹਨੂੰ। ਇਹਨੇ ਪਾੜ ਦੇਣੇ।
ਜਾਨ ਮਾਲ ਹਾਊਸ। ਧੁੰਦ ਅੱਜ ਪਈ ਆ ਫੁੱਲ ਵੀ, ਤਕਰੀਬਨ 10 ਦਾ ਟਾਈਮ ਹੋ ਗਿਆ ਬਾਈ, ਹੁਣੇ 20% ਹੀ ਉਤਰੀ ਆ। ਸਵੇਰੇ ਸਵੇਰੇ ਤਾਂ ਬਾਈ ਕੁਛ ਵੀ ਨਹੀਂ ਤਾਂ ਦਿਖਦਾ ਹੈਗਾ। ਤੇ ਸੂਏ ਪਰ ਖੇਤਾਂ ਕਨੀ ਗੇੜਾ ਮਾਰਨ ਆਏ ਬਾਈ। ਕਣਕਾਂ ਨੂੰ ਦੇਖ ਕੇ ਬਾਈ ਹੁੰਦੀ ਆ ਰੂਹ ਖੁਸ਼। ਦਿਨ ਘਟਦੇ ਜਾਂਦੇ ਇਹਨਾਂ ਦੇ ਵੀ। ਹੁਣ ਜਿਹੜੀ ਬੱਲ ਵਾਲੀ ਅਵਸਥਾ ਹੁੰਦੀ ਆ ਬਾਈ, ਸਮਝ ਲਓ ਡੰਡੀ ਚੜ੍ਹਨੇ ਵਾਲਾ ਕੰਮ ਉਹ ਹੋ ਗਿਆ ਵੀ ਗੋਬ ਦੇ ਵਿੱਚ ਆ ਗਈ ਹੁਣ। ਜਿੰਨੀ ਵੀ ਕਣਕ ਆ ਆਪਣੀ ਬੱਲਾਂ ਦੇ ਵਿੱਚ ਐਨ ਪੈਪਾਂ ਭਰਨ ਲੱਗ ਗਈਆਂ, ਕੱਲੀ ਕੱਲੀ ਪੈਪ ਦਿਖਦੀ ਹੈ ਬਾਈ। ਪਹਿਲਾਂ ਇਹ ਕਣਕ ਔਲ ਮੌਲ ਜੀ ਹੋਈ ਵੀ ਤੀ, ਕੋਈ ਇੱਧਰ ਨੂੰ ਗਿਰੀ ਵੀ ਤੀ, ਕੋਈ ਐਂ ਹੋਈ ਵੀ ਤੀ। ਹੁਣ ਡੰਡੀ 'ਚ ਵੱਲ ਪੈਣ ਲੱਗ ਗਈ ਬਾਈ, ਐਂ ਸਿੱਧੀ ਹੋ ਗਈ। ਦੇਖੋ, ਬੱਲ ਬਣਨ ਦਾ ਟਾਈਮ ਹੋ ਗਿਆ ਹੁਣ। ਪਾਣੀ ਲੱਗਿਆ ਨਹੀਂ ਹੈਗਾ ਬਾਈ, ਪਾਣੀ ਹੁਣ ਲਾਉਣਾ ਪੈਣਾ ਹੈ, ਕਿਉਂਕਿ ਪਾਣੀ ਨੂੰ ਦੇਖਦੇ ਤੇ ਵੀ ਮੌਸਮ ਮੀਂਹ ਵਾਲਾ ਸਿਸਟਮ ਹੈ ਨਹੀਂ, ਵੀ ਜੇ ਮੀਂਹ ਹੀ ਪੈ ਜਾਵੇ ਤਾਂ ਸਾਰੇ ਹੀ ਕੰਮ ਲੋਟ ਆ ਜੂਗੇ, ਪਰ ਨਹੀਂ, ਨੈੱਟ ਪਰ ਮੀਂਹ ਦੱਸਿਆ ਨਹੀਂ ਪਿਆ, ਮੀਂਹ ਵਾਲਾ ਸਿਸਟਮ ਹੈ ਵੀ ਨਹੀਂ ਬਾਈ। ਪਾਣੀ ਲਾਉਣਾ ਪੈਣਾ ਹੁਣ ਇੱਕ ਅੱਧੇ ਦਿਨ ਦੇ ਵਿੱਚ, ਦੇਖਦੇ ਆ। ਉਰੇ ਵੀ ਪਾਣੀ ਲਾ ਦੇਣਾ ਬਾਈ, ਡੈਰੀ ਪਿੱਛੇ ਖੇਤਾਂ 'ਚ ਵੀ ਪਾਣੀ ਲਾ ਦੇਣਾ, ਦੋਹੇ ਕੰਮ ਨਿਬੇੜ ਦੇਣੇ ਆਪਾਂ ਨੇ। ਇਹ ਕੰਮ ਜ਼ਰੂਰੀ ਆ ਹੁਣ ਬਾਈ। ਬਾਕੀ ਕੰਮ ਨਿਬੜ ਗਏ, ਹੁਣ ਉਹ ਸਾਈਡ ਤੇ ਵਿਹਲੇ ਆ ਬਸ। ਹੁਣ ਇੱਧਰੇ ਦੇਖਣਾ ਆਪਾਂ ਨੇ ਵੀ ਜਿਹੜਾ ਸਿਸਟਮ ਰਹਿੰਦਾ ਇਹ ਕਰਨਾ ਕਲੀਅਰ, ਫਿਰ ਸਪਰੇਆਂ ਚੱਲ ਪੈਣੀਆਂ, ਤੁਹਾਨੂੰ ਪਤਾ ਹੀ ਹੈ। ਸਪਰੇਆਂ ਚੱਲਦੀਆਂ ਵੀ ਬਾਈ ਹੁਣ ਜਿਹਦੇ ਗੁੱਲੀ ਡੰਡਾ ਏ, ਗੁੱਲੀ ਡੰਡਾ ਕਾਬੂ ਕਰਨ ਵਾਲੇ ਚੱਲਦੀਆਂ, ਜਿਹੜੀਆਂ ਹੋਰ ਬਾਹਰ ਵਾਲੀਆਂ ਉਹ ਨਹੀਂ ਚੱਲਦੀਆਂ ਹਲੇ, ਤਾਂ ਉਹ ਚੱਲ ਪੈਣੀਆਂ।